Thank sure. you. ਸਹੀ ਕਾਲਰਿੰਗ ਜੀ ਹੈ ਕਰੰਗ ਰਤ ਰਾਤ ਦਾ ਕੰਪਲੀਟ ਹੋ ਗਿਆ ਜਲਾ ਹੋਣ ਕਰਕੇ ਮੌਸਮ ਸਾਫ ਨਹੀਂ ਹੋ ਰਿਹਾ ਹੈ ਅੱਜ ਹਨੇਰੇ ਵਿੱਚ ਵੀ ਕੋਈ ਲਗਾਤਾਰ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ ਥੋੜੀ ਸਰਦੀ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ ਤੇ ਧੁੰਦ ਦੇਖਣ ਨੂੰ ਮਿਲ ਰਹੀ ਹੈ ਕਿਸ ਤਰ੍ਹਾਂ ਦਾ ਆਨਬੋਰਡ ਦਿਨਾਂ ਚ ਮੌਸਮ ਰਹੇਗਾ ਇਹ ਜਿਹੜਾ ਲੋਕਾਂ ਨੂੰ ਜਾਨ ਜੀ ਜੇਸੀ ਕਰੰਟ ਟੈਂਪਰੇਚਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਡੇ ਟਾਈਮ ਟੈਂਪਰੇਚਰ ਅੱਜ ਕੱਲ ਨੀਅਰ ਨਾਰਮਲ ਚੱਲ ਰਿਹਾ ਹੈ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 27 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਡੇ ਟਾਈਮ ਟੈਂਪਰੇਚਰ ਸੀ ਪਰ ਜੇਸੀਂ ਨਾਈਟ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਨਾਈਟ ਟਾਈਮ ਟੈਂਪਰੇਚਰ ਜਿਆਦਾ ਨਾਰਮਲ ਤੋਂ ਕਾਫੀ ਜਿਵੇਂ ਅੱਜ ਵੀ ਨਾਈਟ ਟਾਈਮ ਟੈਂਪਰੇਚਰ 18.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 7.4 ਡਿਗਰੀ ਸੈਂਟੀਗ੍ਰੇਡ ਜੋ ਉੱਪਰ ਹੈ ਸੋ ਪਿਛਲੇ 4-5 ਦਿਨ ਤੋਂ ਜਿਹੜਾ ਅਸੀਂ ਰਿਕਾਰਡ ਹਾਈਐਸਟ ਨਾਈਟ ਟਾਈਮ ਟੈਂਪਰੇਚਰ ਅਬਜ਼ਰਵ ਕਰ ਰਹੇ ਹਾਂ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਵੀ ਜਿਹੜਾ 1970 ਤੋਂ ਲੈ ਕੇ ਹੁਣ ਤੱਕ ਦਾ ਹਾਈਐਸਟ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਇਹਦੇ ਤੋਂ ਪਹਿਲਾਂ 13 ਨਵੰਬਰ ਨੂੰ 15.4 ਡਿਗਰੀ ਸੈਂਟੀਗ੍ਰੇਡ ਜਿਹੜਾ ਵੱਧ ਤੋਂ ਵੱਧ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀਗਾ ਨਾਈਟ ਟਾਈਮ ਟੈਂਪਰੇਚਰ ਪਰ ਅੱਜ 18.6 ਡਿਗਰੀ ਸੈਂਟੀਗ੍ਰੇਡ ਪਹਿਲੀ ਵਾਰੀ ਜਿਹੜਾ ਰਿਕਾਰਡ ਕੀਤਾ ਗਿਆ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਕਿਉਂਕਿ স্মੋਗ ਦੀ ਇੱਕ ਬੜੀ ਥਿੱਕ ਲੇਅਰ ਜਿਹੜੀ ਲੇਅਰ ਬਣੀ ਹੋਈ ਹੈਗੀ ਆ ਸੋ ਉਹਦੇ ਕਰਕੇ ਜਿਹੜੀ ਆਊਟ ਗoing ਰੇਡੀਏਸ਼ਨ ਨਹੀਂ ਹੋ ਰਹੀ ਤਾਂ ਟੈਂਪਰੇਚਰ ਦੇ ਵਿੱਚ ਇਨਕਰੀਜ਼ ਅਬਜ਼ਰਵ ਕੀਤੀ ਗਈ ਹੈ ਔਰ ਆਨਵਰ ਦੇ ਦਿਨਾਂ ਦੇ ਵਿੱਚ ਫਿਲਹਾਲ ਕੋਈ ਡਬਲਯੂਡੀ ਸਿਸਟਮ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਔਰ ਵੈਦਰ ਕੰਡੀਸ਼ਨ ਜਿਹੜੀਆਂ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਉਹਨੂੰ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਸੜਕਾਂ ਦੇ ਉੱਪਰ ਧੁੰਦ ਹੈ ਬੇਸ਼ੱਕ ਜਿਹੜਾ ਸਮਾਂ ਵਾਂ ਦੁਪਹਿਰ ਦਾ ਹੋ ਜਾਂਦਾ ਸੂਰਜ ਨਹੀਂ ਨਿਕਲਦਾ ਤੇ ਸਾਰਾ ਸਾਰਾ ਦਿਨ ਜਿਹੜਾ ਵਾ ਸੜਕਾਂ ਦੇ ਉੱਪਰ ਜਿਹੜਾ ਇਹ ਅਜਿਹੀ ਹਾਲਤ ਬਣਿਆ ਇਹ ਧੁੰਦ ਹੈ ਜਾਂ ਪ੍ਰਦੂਸ਼ਣ ਹੈ ਕੀ ਹੈ ਜੀ? ਜੀ ਇਹ ਜਿਆਦਾ ਤਾਂ ਅਸੀਂ ਕਿਉਂਕਿ স্মੋਕ ਬਹੁਤ ਬਣਿਆ ਹੋਇਆ ਪ੍ਰਦੂਸ਼ਣ ਹੈਗਾ ਪਰ ਨਾਲ ਜਦੋਂ ਫੌਗ ਵੀ ਮਿਲ ਜਾਂਦੀ ਹੈ ਤਾਂ ਅਸੀਂ ਉਹਨੂੰ স্মੋਕ ਕਹਿ ਦਿੰਦੇ ਆ ਸੋ ਇਹ স্মੋਗੀ ਕੰਡੀਸ਼ਨਸ ਜਿਹੜੀਆਂ ਅੱਜ ਕੱਲ ਬਣੀਆਂ ਹੋਈਆਂ ਨੇ ਕਿਉਂਕਿ ਫੌਗ ਵੀ ਵਿੱਚ ਹੈ ਪਰ ਕਿਉਂਕਿ স্মੋਕ ਬਹੁਤ ਜ਼ਿਆਦਾ ਹੋ ਚੁੱਕਾ ਹੈ ਸੋ ਇਹ ਜਿਹੜੀ ਥਿਕ ਲੇਅਰ স্মੋਕ ਦੀ ਰੀਜਨ ਦੇ ਵਿੱਚ ਬਣੀ ਹੋਈ ਹੈ ਮੈਮ ਜਿਸ ਤਰ੍ਹਾਂ ਕੀ ਬਣ ਜਿਹੜੀ ਹੈ ਕਣਕ ਦੀ ਵਜਾਈ ਦਾ ਜਿਹੜਾ ਸ਼ਰਮਾ ਮਾ ਇਹ ਸਮੇਂ ਚ ਸ਼ੁਰੂਆਤ ਹੋ ਚੁੱਕੀ ਹੈ ਜੀ ਇਹ ਜਿਹੜੀ ਇੱਕ ਸਾਰ ਮੈਡਾ ਨੂੰ ਸਲਾਹ ਦਿਓਗੇ ਕਿਸ ਤਰ੍ਹਾਂ ਜਿਹੜਾ ਰੈਨ ਵਾਲਾ ਵੀ ਜੀ ਅਸੀਂ ਕਿਸਾਨ ਵੀਰਾਂ ਨੂੰ ਇਹੀ ਦੱਸ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਹਾਲ بارش ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਸੋ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਉਹ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਸੋ ਉਹਦੇ ਮੁਤਾਬਕ ਉਹ ਜਿਹੜੀ ਫਸਲਾਂ ਆਪਣੇ ਖੇਤਾਂ ਨੂੰ ਇਰੀਗੇਟ ਕਰਕੇ ਜਿਹੜੀ ਸੋਇੰਗ ਸਟਾਰਟ ਕਰ ਸਕਦੇ ਨੇ ਹੁਣ ਜਿਸ ਤਰ੍ਹਾਂ ਕੀ AQI ਲੈਵਲ ਜਿਹੜਾ ਵੱਧ ਰਿਹਾ ਲਗਾਤਾਰ ਲੱਗਦਾ ਕਿ ਇਹਦੇ ਨਾਲ ਲੋਕਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਸਮੋਗ ਹੈ ਸਾਹ ਲੈਣ ਦੀ ਸਿਕਤੀਆਂ ਹੋਰ ਲੋਕ ਕਿਸ ਤਰ੍ਹਾਂ ਦਾ ਆਪਣਾ ਬਚਾਅ ਰੱਖਣੇ ਬਿਲਕੁਲ ਜੀ ਕਿਉਂਕਿ ਜਦੋਂ ਇਹ ਜਿਹੜੀ ਇਥੇ ਕਲੀਅਰ স্মੋਗ ਦੀ ਬਣੀ ਹੋਈ ਹੈ ਸੋ ਉਹਦੇ ਨਾਲ ਜਿਹੜੀ 에ਅਰ ਕੁਆਲਿਟੀ ਕਾਫੀ ਡਿਗਰਿਓਰੇਟ ਹੁੰਦੀ ਹੈ ਸੋ ਸਾਰਿਆਂ ਨੂੰ ਸਿਹਤ ਦਾ ਬੜਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਡਾਇਰੈਕਟ ਐਕਸਪੋਜ਼ਰ ਦੇ ਨਾਲ ਰੈਸਪੀਰੇਟਰੀ ਪ੍ਰੋਬਲਮਸ ਇਸ ਤਰ੍ਹਾਂ ਦੀ ਜਦੋਂ ਅਸੀਂ ਪ੍ਰਦੂਸ਼ਿਤ ਹਵਾ ਦੇ ਵਿੱਚ ਸਾਹ ਲੈਂਦੇ ਆ ਤਾਂ ਆਉਂਦੀਆਂ ਨੇ ਸੋ ਸਾਰਿਆਂ ਨੂੰ ਡਾਇਰੈਕਟ ਐਕਸਪੋਜ਼ਰ ਜਿਹੜਾ ਜ਼ਰੂਰ ਅਵੋਇਡ ਕਰਨਾ ਚਾਹੀਦਾ ਜਿੰਨਾ ਹੋ ਸਕੇ ਉਹਨਾਂ ਨੂੰ ਇੰਡੋਰ ਹੀ ਰਹਿਣਾ ਚਾਹੀਦਾ ਤਾਂ ਕਿ ਜਿਹੜੀ ਐਪਲੂਟਿਡ 에ਅਰ ਆਏ ਦੇ ਤੋਂ ਉਹਨਾਂ ਦਾ ਬਚਾਅ ਹੋ ਸਕੇ ਦੀ ਸੰਭਾਵਨਾ ਹੈ ਤੇ ਕਿਸ ਤਰ੍ਹਾਂ ਲੋਕ ਜਿਹੜਾ ਆਪਣਾ ਬਚਾਅ ਕਰਨਾ ਜੀ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਣੀ ਧੁੰਦ ਦੀ ਜਿਹੜੀ ਦੋ ਤਿੰਨ ਦਿਨ ਆਈਐਮਡੀ ਵੱਲੋਂ ਪ੍ਰੈਡਿਕਸ਼ਨ ਕੀਤੀ ਗਈ ਹੈ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੋਗੀ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਬਣੀਆਂ ਰਹਿ ਸਕਦੀਆਂ ਨੇ ਸੋ ਇਹਦਾ ਸਾਰਿਆਂ ਨੂੰ ਆਪਦਾ ਇਹਦੇ ਤੋਂ ਜ਼ਰੂਰ ਬਚਾਅ ਕਰਨਾ ਚਾਹੀਦਾ ਕਿਉਂਕਿ ਜਿਹੜੇ ਸਮੋਗੀ ਕੰਡੀਸ਼ਨਸ ਦੇ ਵਿੱਚ ਅਸੀਂ ਸਾਹ ਲੈਂਦੇ ਆ ਤਾਂ ਉਹਦੇ ਨਾਲ ਹੈਲਥ ਇਲਨੈਸਸ ਆਉਂਦੀਆਂ ਨੇ ਜਿਹੜੀਆਂ ਰੈਸਪੀਰੇਟਰੀ ਪ੍ਰੋਬਲਮਸ ਆਉਂਦੀਆਂ ਨੇ ਸੋ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਸਾਰਿਆਂ ਨੂੰ ਅਵੋਇਡ ਕਰਨਾ ਚਾਹੀਦਾ